ਦੋਸਤੋ, ਸਤਿ ਸ੍ਰੀ ਅਕਾਲ ਸਾਰੇ ਫਾਰਮਰ ਵੀਰਾਂ ਨੂੰ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਹਰਵੇਲ ਸਿੰਘ ਦੇ ਫਾਰਮ ਤੇ ਆਏ ਆ ਦੋਸਤੋ। ਹਰ ਵਾਰ ਦੀ ਤਰ੍ਹਾਂ ਅੱਜ ਵੀ ਤਕਰੀਬਨ ਤੁਹਾਨੂੰ ਜਿਹੜੇ ਨਗ ਆਪਾਂ ਟੋਟਲ ਚਾਰ ਕੁ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ ਤਿੰਨ ਮੱਝਾਂ, ਦੋ ਸੂਈਆਂ ਸਵਾਈਆਂ ਨੇ ਦੋਸਤੋ, ਇੱਕ ਗੱਬਣ ਘਰੋਂ ਵੀਰ। ਹਰ ਵਾਰ ਜਿਹੜਾ ਦੋਸਤੋ ਪਸ਼ੂ ਵੈਸੇ ਜਿਹੜਾ ਤਿਆਰੀ ਤੇ ਹੁੰਦਾ ਤੇ ਡੇਅਰੀ ਫਾਰਮਿੰਗ ਦੇ ਨਾਲ ਨਾਲ ਜਿਹੜਾ ਦੋਸਤੋ ਇੱਕ ਪਸ਼ੂ ਵਪਾਰ ਦਾ ਕਿੱਤਾ ਵੀਰ ਦਾ, ਤੇ ਬਿਲਕੁਲ ਇੱਕ ਮੱਝ ਜਿਹੜੀ ਘਰੋਂ ਵੀਰ ਸੇਲ ਕਰਦਾ, ਉਹ ਆਪਾਂ ਤੁਹਾਨੂੰ ਲਾਸਟ ਦੇ ਵਿੱਚ ਦਿਖਾਵਾਂਗੇ। ਸੋ ਚੰਗੇ ਦੁੱਧ ਵਾਲੀ ਇਹ ਮੱਝ ਆ ਦੋਸਤੋ, ਠੀਕ ਹੈ ਜੀ।
ਪਿਛਲੀ ਵੀਡੀਓ 'ਚ ਆਪਾਂ ਇੱਕ ਪਾਈ, ਉਹ ਵੀ ਸੇਲ ਹੋ ਗਈ ਆਪਣੀ।
ਹਾਂਜੀ, ਉਹ ਵੀ ਸੇਲ ਹੋ ਗਈ ਸੀ। ਇੱਕ ਪਿਛਲੀ ਵੀਡੀਓ ਦੇ ਵਿੱਚ ਆਪਾਂ ਦੋਸਤੋ ਨਗ ਤੁਹਾਨੂੰ ਦਿਖਾਇਆ ਸੀਗਾ, ਘਰੋਂ ਵੀਰ ਸੇਲ ਕਰਦਾ ਸੀਗਾ, ਉਹ ਵਿਕ ਗਈ ਆ।
ਘਰੋਂ ਇੱਕ ਆਹ ਕਰੋ। ਹਾਂਜੀ
ਤੇ ਇੱਕ ਹੋਰ ਜਿਹੜਾ ਪਸ਼ੂ ਅੱਜ ਬਿਲਕੁਲ ਘਰੋਂ ਵੀਰ ਇਸੇ ਫਾਰਮ ਦਾ ਜਿਹੜਾ ਦੋਸਤੋ ਸ਼ਿੰਗਾਰ, ਇਹ ਮੱਝ ਜਿਹੜੀ ਸੇਲ ਕਰਦਾ, ਠੀਕ ਹੈ ਜੀ, ਚੰਗੇ ਦੁੱਧ ਵਾਲੀ ਆ। ਪਿਛਲੇ ਸੂਬੇ ਦਾ ਕੀ ਰਿਕਾਰਡ ਰਿਹਾ, ਤੁਹਾਨੂੰ ਪੂਰੀ ਡਿਟੇਲ ਜਾਣਕਾਰੀ ਮਿਲ ਜੂਗੀ ਇਸ ਵੀਡੀਓ ਦੇ ਵਿੱਚ। ਇੱਕ ਕਹਿਰ ਸ਼ਹਿਰ ਦੇ ਵਿੱਚ ਦੋਸਤੋ ਵੱਛੀ ਦਿਖਾਵਾਂਗੇ ਤੁਹਾਨੂੰ, ਸੈਕੰਡ ਟਾਈਮਰ ਆ, ਦੂਜਾ ਸੂਆ ਸੂਣੀ ਆ। ਇੱਕ ਨੀਲੀ ਰਾਵੀ ਦੀ ਮੱਝ ਦਿਖਾਵਾਂਗੇ, ਠੀਕ ਆ ਜੀ, ਸੱਜਰ ਤਾਜੀ ਸੂਈ ਆ, ਨੀਲੀ ਰਾਵੀ ਦੀ ਮੱਝ ਆ। ਸੋ ਕਾਫੀ ਵੀਰਾਂ ਦੀ ਡਿਮਾਂਡ ਹੁੰਦੀ ਖਰੀਦਦਾਰੀ ਕਰਨ ਦੀ, ਤੇ ਪੂਰੀ ਡਿਟੇਲ ਆਪਾਂ ਲੈ ਲਾਂਗੇ ਵੀਰ ਹਰਵੇਲ ਤੋਂ। ਅੱਜ ਤਰੀਕ ਦੋਸਤੋ ਚਾਰ ਅਗਸਤ ਤੇ ਸਮਾਂ ਕੋਈ ਮਾਰਨਿੰਗ ਸਾਢੇ ਗਿਆਰਾਂ ਕੁ ਵਜੇ ਦਾ। ਬਾਕੀ ਪਸ਼ੂ ਆਲਮੋਸਟ ਸਾਰੇ ਸੂਏ ਸਵਾਏ ਆ, ਤੇ ਇੱਕ ਵੈੜ ਗੱਭਣ ਆ ਦੋਸਤੋ, ਇੱਕ ਮੱਝ ਗੱਭਣ ਆ ਤੇ ਦੋ ਮੱਝਾਂ ਜਿਹੜੀਆਂ ਸੂਈਆਂ ਨੇ। ਆਓ ਲੈਂਦੇ ਹਾਂ ਡਿਟੇਲ, ਕਰਦੇ ਹਾਂ ਗੱਲਬਾਤ ਵੀਰ ਹਰਵੇਲ ਸਿੰਘ ਦੇ ਨਾਲ। ਹਰਵੇਲ ਬਾਈ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ Rajsandhu Farming ਚੈਨਲ ਨੂੰ ਦੇਖ ਰਹੇ ਪਰਿਵਾਰ ਆ, ਸਾਰਿਆਂ ਨੂੰ ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਬਹੁਤ ਵਧੀਆ ਹਰਵੇਲ, ਠੀਕ ਠਾਕ ਵੀਰੇ?
ਵਧੀਆ ਵਧੀਆ, ਕਿਰਪਾ ਵਾਹਿਗੁਰੂ
ਠੀਕ ਹੈ ਜੀ। ਹਰਵੇਲ ਭਰਾ, ਅੱਜ ਆਪਣੇ ਕੋਲ ਟੋਟਲ ਨਗਾਂ ਦੀ ਗੱਲ ਕਰੀਏ ਤੇ ਚਾਰ ਨੇ ਜਿੱਦਾਂ ਦੱਸਿਆ ਆਪਾਂ।
ਜੀ। ਓਵਰਆਲ ਚਾਰ ਨੇ, ਇੱਕ ਪਿਓਰ ਨੀਲੀ ਆ, ਇੱਕ ਮੋਰਾ ਦੇ ਵਿੱਚ ਆ ਗਈ ਮੱਝ, ਇੱਕ ਹੈ ਸ਼ਹਿਰ ਦੀ ਵੱਛੀ ਆ, ਬਹੁਤ ਪਿਆਰੀ ਆ, ਦੂਜੇ ਸੂਬੇ ਸੂਣਾ।
ਅੱਛਾ ਜੀ, ਓਕੇ ਓਕੇ,
ਤਾਂ ਇੱਕ ਆਪਾਂ ਡੇਅਰੀ ਤੋਂ ਆਪਣੇ ਫਾਰਮ ਦੀ ਜਿਹੜੀ ਮੇਨ ਸ਼ਾਨ ਆ, ਯਾਨੀ ਕਿ ਚਲੋ ਹੈ ਤਾਂ ਸਾਰੀਆਂ ਚੰਗੀਆਂ ਆਪਣੇ ਕੋਲੇ, ਉਹ ਵੀ ਪਸ਼ੂ ਜਿਹੜੇ ਸਾਰੇ ਵਿਕਾਊ ਨੇ।
ਹਾਂਜੀ ਹਾਂਜੀ, ਹੂੰ ਹੂੰ
ਉਹ ਜਿਵੇਂ ਜਿਵੇਂ ਸਟੈਪ ਬਾਈ ਸਟੈਪ ਤਿਆਰ ਹੁੰਦਾ ਪਸ਼ੂ, ਇੱਕ ਆਪਾਂ ਪਿਛਲੀ ਵੀਡੀਓ 'ਚ ਘਰੋਂ ਸੇਲ ਕੀਤੀ ਆ, ਹੁਣ ਇਹ ਤਿਆਰ ਹੋ ਗਈ ਆ, ਇਹ ਵੀ ਬਸ ਤਿਆਰੀ ਤੇ ਤੁਰੀਆਂ ਆਉਂਦੀਆਂ ਦਸ ਦਸ ਦਿਨ ਤੱਕ, ਸਾਰੇ ਪਸ਼ੂ ਇਹ ਸੇਲ ਕਰਦੇ
ਹੂੰ ਹੂੰ ਹੂੰ, ਬਿਲਕੁਲ ਜੀ, ਬਿਲਕੁਲ ਬਿਲਕੁਲ। ਲਓ ਦੋਸਤੋ, ਇਹਦੀ ਵੀ ਪ੍ਰੋਪਰ ਡਿਟੇਲ ਤੁਹਾਨੂੰ ਮਿਲ ਜੂਗੀ।
ਨੇ। ਲਾਸਟ ਤੇ ਆਪਾਂ ਇਹਦੇ ਬਾਰੇ ਵੀ ਦੱਸਾਂਗੇ।
ਸੋ ਚੰਗੀ ਮੱਝ ਆ, ਲਾਸਟ ਤੱਕ ਮੇਰਾ ਵੀਰ ਜੁੜੇ ਰਹੋ, ਐਂਡ ਤੱਕ ਜੁੜੇ ਰਹੋ ਨਾਲ, ਪੂਰੀ ਵੀਡੀਓ ਦੇਖ ਲਿਓ, ਠੀਕ ਆ ਜੀ। ਸੋ ਕੱਲੇ ਕੱਲੇ ਨਗ ਦੀ ਡਿਟੇਲ ਆਪਾਂ ਲੈਣੀ ਸਟਾਰਟ ਕਰਦੇ ਹਾਂ। ਇੱਕ ਸਟਾਰਟਿੰਗ ਤੋਂ ਦੋਸਤੋ ਪਹਿਲੇ ਨੰਬਰ ਤੇ ਇਹ ਨੀਲੀ ਰਾਵੀ ਦੀ ਮੱਝ ਤੁਸੀਂ ਸਾਹਮਣੇ ਦੇਖ ਰਹੇ ਜੇ, ਤੇ ਬਿਲਕੁਲ ਸੱਜਰ ਤਾਜ਼ਾ ਸੂਆ। ਤੇ ਹਰਵੇਲੇ ਦਾ ਸੂਆ ਦੱਸ ਦਈਏ ਭਰਾ ਕਿੰਨਵਾਂ?
ਸੰਧੂ ਸਾਹਿਬ, ਤੀਜਾ ਸੂਆ ਸੂਈ ਆ, ਪਿੱਛੇ ਸੀ I R B ਨੱਬ ਵਾਲਿਆਂ ਦੇ ਸੀਮਨ ਦਾ ਕੱਟਾ ਵਾ।
ਹਾਂਜੀ,
ਅੱਜ ਪੰਜਵਾਂ ਦਿਨ ਇਹਨੂੰ ਸੂਈ ਨੂੰ ਹੋਇਆ।
ਠੀਕ ਹੈ ਜੀ। ਅੱਜ ਪੰਜਾਂ ਕੁ ਦਿਨਾਂ ਦੀ ਸੂਈ ਆ।
ਹਾਂ, ਕਰੀਬ ਨੌ ਦਸ ਕਿਲੋ ਇਹਦੇ ਥੱਲੇ ਬੋਲਾ ਵਾ।
ਠੀਕ ਹੈ ਜੀ,
ਬਾਕੀ ਚੋਣ ਚਾਣ ਬਹੁਤ ਵਧੀਆ, ਚੰਗੀ ਭਾਰੀ ਬਾਡੀ ਦੇ ਵਿੱਚ।
ਠੀਕ ਹੈ ਜੀ, ਆ ਠੀਕ ਹੈ ਜੀ।
ਤੇ ਆਪਾਂ ਖੋਲ ਕੇ ਇਹਨੂੰ ਥੋੜਾ ਦਿਖਾ ਦਿੰਦੇ ਆ।
ਬਾਕੀ ਹੈ ਵੀ ਪੋਲੀ ਆ, ਕੋਈ ਭੂਰ ਛੱਟੇ ਤੋਂ ਰਾਹਤ ਬਿਲਕੁਲ।
ਕੋਈ ਪੂਰ ਛੱਟੇ ਤੋਂ ਰਹਿ ਤਾਂ ਚੁਆਈ ਇੱਕ ਨੰਬਰ ਆ, ਬੀਬੀਆਂ ਭੈਣਾਂ ਵੀ ਚੁਆਈ ਕਰ ਸਕਦੀਆਂ, ਛੋਟਾ ਬੱਚਾ ਐਨੀਵੇ ਕੋਈ ਵੀ।
ਠੀਕ ਹੈ ਜੀ, ਠੀਕ ਹੈ ਜੀ,
ਬਾਕੀ ਇਹਦੇ 'ਚ ਖਾਸੀਅਤ ਆ ਇਹ ਅੱਠ ਮਹੀਨੇ ਸਾਢੇ ਅੱਠ ਤੱਕ ਲੰਮਾ ਦੁੱਧ ਦਿੰਦੀ ਆ।
ਹਾਂਜੀ ਹਾਂਜੀ,
ਤਾਂ ਇਹਦੇ ਬੱਚਾ ਵੀ ਮੁਤਾਬਕ ਉਹਨਾਂ ਦੇ ਦੱਸਣ ਦੇ ਵੀ ਜੇ ਕੋਈ ਕਿਸੇ ਕਾਰਨ ਮਰ ਜਾਂਦਾ ਤਾਂ ਇਹਨੂੰ ਕੋਈ ਉਹ ਪਰਵਾਹ ਨਹੀਂ ਹੈਗੀ।
ਹਾਂ ਹਾਂ, ਲਓ ਦੋਸਤੋ, ਵੈਸੇ ਨੀਲੀ ਰਾਵੀ ਮੱਝਾਂ ਦੀ ਇਹ ਵੀ ਖਾਸੀਅਤ ਆ ਵੀ ਚਲੋ ਅਨਫੋਰਚੂਨੇਟਲੀ ਕੋਈ ਬੱਚਾ ਐਕਸਪਾਇਰ ਹੋ ਜੇ ਜਾਂ ਕੋਈ ਢਿੱਲ ਮੱਠ ਜਾਪਦੀ ਹੈ ਕਿਸੇ ਵੀਰ ਨੂੰ, ਤੇ ਪਹਾੜੇ ਤੇ ਚਾੜ ਤੇ ਜਲਦੀ ਆ ਜਾਂਦੀਆਂ ਨੇ। ਕੋਈ ਜ਼ਿਆਦਾ ਉਹ ਨਹੀਂ ਹੈਗਾ ਗਾ ਵੀ ਪਸ਼ੂ ਵੀ ਅਵੀ ਨਵੀ ਜੀ ਕਰਦਾ ਕਿਤੇ ਮਿਲਣ ਲੱਗਿਆ, ਠੀਕ ਆ ਜੀ। ਇਹੋ ਜੇ ਪਸ਼ੂਆਂ ਦੀ ਬੜੀ ਖਾਸੀਅਤ।
ਬਾਕੀ ਬਹੁਤ ਚੰਗੀ ਆ, ਭਾਰੀ ਬਾਡੀ ਦੇ ਵਿੱਚ, ਲੰਬਾਈ ਲੰਬੂਈ ਬਹੁਤ ਵਧੀਆ।
ਸੋ ਵਜਨ weight ਆ ਤੁਸੀਂ ਵੇਖ ਕੇ ਚੈੱਕ ਕਰੋ।
ਦੁੱਧ ਜਿਹੜਾ ਸੰਧੂ ਸਾਹਿਬ ਚੌਦਾਂ ਪੰਦਰਾਂ ਕਿਲੋ ਨਾਰਮਲ ਜਿਹੜੀ ਇਹਦੀ ਚੁਆਈ ਆ।
ਅੱਛਾ ਜੀ,
ਬਾਕੀ ਆਪਣੀ ਸੇਵਾ ਵਾ, ਵੱਧ ਵੀ ਸਕਦੀ ਹੈ।
ਠੀਕ ਹੈ ਜੀ।
ਐਡੀ ਮੱਝ ਨੂੰ ਸਤਾਰਾਂ ਕਿਲੋ ਦੁੱਧ ਵੀ ਕੀ ਕਹਿੰਦਾ।
ਹਾਂਜੀ
ਇਹਦੇ ਹਰ ਇਹਦੇ ਫੀਚਰ ਵੇਖੀਏ ਆਪਾਂ, ਮਾਰਕਿੰਗ ਅਗਲੇ ਪੈਰਾਂ ਤੇ ਬਹੁਤ ਸੋਹਣੀ ਆ, ਪਿਛਲਿਆਂ ਤੇ
ਹਾਂ। ਹਰਵੇਲ ਬਾਈ ਫੀਚਰ ਕਹਿੰਦਾ ਵੀ ਐ ਪੂਰਾ ਸਨ ਰੂਫ ਗੱਡੀ ਦਾ ਖੁੱਲਦਾ ਤੇ ਐ ਪੂਰੇ ਏਅਰ ਬੈਗ ਬੂਗ ਪੂਰੇ ਪੂਰੇ ਖੁੱਲਦੇ ਹੈ, ਤੇ ਫੀਚਰਾਂ ਵਾਲੀ ਗੱਲ ਹੋ ਗਈ।
ਆ। ਸਹੀ ਗੱਲ ਆ, ਸੰਧੂ ਵਾਲੀ ਗੱਲ ਆ। ਦੇਖੋ ਕਿਸੇ ਵੀ ਕਮੀ ਮਤਲਬ ਹੈਗੀ ਨਹੀਂ ਇਹਦੇ ਵਿੱਚ, ਜੋ ਚੀਜ਼ ਆਪਾਂ ਨੂੰ ਚਾਹੀਦੀ ਆ, ਠੀਕ ਆ।
ਹਾਂ ਹਾਂ। ਲਓ ਵੀ ਦੋਸਤੋ, ਬਹੁਤ ਵਧੀਆ ਚੰਗੀ ਮੱਝ ਆ, ਬਾਕੀ ਨਿਸ਼ਾਨੀਆਂ ਦੇ ਵਿੱਚ ਆ। ਨਾਲ ਦੀ ਨਾਲ ਦੋਸਤੋ ਬੱਚੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਚੰਗੇ ਆਪਾਂ ਲੈ ਸਕਦੇ ਆ। ਸੋ ਜਿਹੜਾ ਕੋਈ ਵੀਰ ਅੱਗੇ ਨੀਲੀ ਰਾਵੀ ਬਰੀਡ ਤੇ ਕੰਮ ਕਰਨਾ ਚਾਹੁੰਦਾ ਤੇ ਚਾਹੁੰਦਾ।
ਸੰਧੂ ਦੇਖੋ ਆਪਾਂ ਗੱਲ ਕਰ ਲੈਂਦੇ ਆ, ਵੇਖੋ ਅਗਲੇ ਬੰਨੇ ਝਾਲਰ ਤੇ, ਹਵਾਨੇ ਤੇ, ਸੂਹ ਤੇ, ਹਰੇਕ ਜਿਹੜੀ ਮਾਰਕਿੰਗ ਹੈ ਇਹਦੀ ਯਾਨੀ ਕਿ ਬਿਲਕੁਲ ਪ੍ਰੋਪਰ
ਹਾਂਜੀ ਹਾਂ ਹਾਂਜੀ ਬਿਲਕੁਲ। ਤੇ ਇਸ ਵਕਤ ਹਰਵੇਲ ਬੌਲੇ ਤੋਂ ਬਾਹਰ ਹੀ ਸਮਝ ਕੇ ਫਿਰ
ਆ। ਨਹੀਂ ਹਜੇ ਸੰਧੂ ਸਾਹਿਬ ਸਮਝ ਲਓ ਬਾਹਰ ਸਮਝ ਲਓ, ਚਾਹੇ ਲਾਸਟ ਸਮਝ ਲਓ, ਹਾਂ ਨੌ ਦੇ ਬਾਹਰ ਹੀ ਚੱਲਣ ਦੀ ਹੁਣ, ਬਹੁਤ ਛੇਤੀ ਦੁੱਧ ਤੇ ਆਉਂਦੇ।
ਅੱਠ ਕੇ ਸੱਤ ਅੱਠ ਨੌ ਦੇ। ਸੋ ਬਖਾਲਾ ਬਖੂਲਾ ਜਿਹੜਾ ਦੋਸਤੋ ਇੱਕ ਸਾਰ ਪੱਧਰ ਲੇਵਾ ਤੇ ਚੌੜਾ ਪਿੱਠ ਪੁੜਾ।
ਬਾਕੀ ਗੱਲ ਕਰੀਏ ਆਪਾਂ ਇਹਦੀ ਅੱਖਾਂ ਉੱਖਾਂ ਦੀ ਤਾਂ ਬਹੁਤ ਪਿਆਰੀਆਂ ਨੇ,
ਹਾਂਜੀ ਲਓ ਵੀ ਦੋਸਤੋ, ਬਿੱਲੀਆਂ ਅੱਖਾਂ ਨੇ ਦੋਨੋਂ, ਠੀਕ ਆ।
ਬਿਲਕੁਲ ਰੈੱਡ ਕੋਲੇ ਆ ਤਾਂ ਬਿਲਕੁਲ ਅੰਦਰੋਂ ਅੱਖ ਨੀਲੀ, ਬਿਲਕੁਲ ਅੰਗਰੇਜ਼ਾਂ ਵਰਗੀ।
ਸੋ ਗੋਲ ਸਿੰਗੀ। ਹਾਂ ਸਹੀ ਹੈ ਜੀ, ਬਿਲਕੁਲ ਜੀ ਬਿਲਕੁਲ। ਤਾਂ ਦੋਸਤੋ ਨਾਰਮਲ ਸਾਰੇ ਵੀਰ ਜਾਣਦੇ ਆ, ਠੀਕ ਹੈ ਜੀ। ਨਾਲ ਦੀ ਨਾਲ ਮਾਰਕਿੰਗ ਵੀ ਬਿਲਕੁਲ ਵਧੀਆ ਚੰਗੀ ਮਾਰਕਿੰਗ ਦੇ ਵਿੱਚ ਆ, ਪਤਲਾ ਪਿੰਡਾ। ਸੋ ਢਿੱਲਾਂ ਢੁੱਲਾਂ ਬਹੁਤ ਆ। ਜੇਕਰ ਬਾਡੀ ਦੀਆਂ ਵੇਖੀਏ, ਪੇਟ ਵਾਲੇ ਪਾਸਿਓਂ ਵੇਖੀਏ, ਪੂਰੀ ਢਿੱਲ ਆ। ਹਵਾਨੇ ਲੇਵੇ ਦੇ ਵਿੱਚ ਵੀ ਕਾਫੀ ਢਿੱਲ। ਸੋ ਅੱਗੇ ਬੌਲੇ ਤੋਂ ਬਾਹਰ ਜਦੋਂ ਦੋਸਤੋ ਚੱਲੀ ਕਰਮ ਵਾਲੀ, ਜਿਵੇਂ ਜਿਵੇਂ ਬੌਲੇ ਤੋਂ ਸਾਫ਼ ਹੋਈ ਤੇ ਕੱਚਾ ਬੌਲਾ ਦੁੱਧ ਕਰਮ ਵਾਲੀ ਚੜ੍ਹਦੀ ਜਾਊਗੀ ਆਉਣ ਵਾਲੇ ਸਮੇਂ ਦੇ ਵਿੱਚ, ਠੀਕ ਆ, ਪੀਕ।
ਬਾਕੀ ਬੱਚਾ ਵੀ ਬਹੁਤ ਪਿਆਰਾ, ਨਾਰਮਲੀ ਗਰਮੀ ਦੇ ਮੁਤਾਬਕ ਵੀ ਚੌਦਾਂ ਪੰਦਰਾਂ ਕਿਲੋ ਚੁਆਈ ਕਰਾਓ।
ਹੂੰ ਠੀਕ ਆ। ਹਰਵੇਲ ਵੀਰੇ, ਇਹ ਆਪਾਂ ਦੇ ਦਈਏ ਫਿਰ ਅੱਜ ਕਿੰਨੇ ਕੁ ਦੀ ਦਿੰਦੇ ਪਏ?
ਸਾਢੇ ਸਤਾਨਵੇਂ ਹਜ਼ਾਰ ਰੁਪਈਆ ਮੁੱਲ ਆ, ਉਹਦੇ ਚੋਂ ਵੀ ਮਾਨਤਨ ਹੋ ਜੂ।
ਹਾਂ ਠੀਕ ਹੈ ਜੀ, ਠੀਕ ਹੈ ਜੀ, ਠੀਕ।
ਹਾਂਜੀ,
ਲਓ ਦੋਸਤੋ, ਸਾਢੇ ਸਤਾਨਵੇਂ ਹਜ਼ਾਰ ਡਿਮਾਂਡ ਆ, ਮੁੱਲ ਆ, ਉਹਦੇ ਚੋਂ ਛੋਟ ਛੱਪਾ ਹੋ ਜਾਊਗਾ, ਮਾਨਤਾਨ ਹੋ ਜਾਊਗਾ ਕਿਸੇ ਵੀਰ ਦੇ ਘਰ ਆਏ ਦਾ। ਸੋ ਮੱਝ ਚੰਗੀ ਆ, ਮਗਰ ਕੱਟਾ ਮੇਲ ਕਾਫ, ਠੀਕ ਹੈ ਜੀ। ਤੇ ਜਰੂਰ ਤੁਸੀਂ ਹੱਥ ਪਾ ਲਿਓ, ਠੀਕ ਹੈ ਜੀ। ਬਾਕੀ ਨਾਲ ਦੀ ਨਾਲ ਥੋੜੀ ਬਹੁਤੀ ਚੁਆਈ ਆਪਾਂ ਤੁਹਾਨੂੰ ਜਰੂਰ ਦਿਖਾਈ ਜਾਂਦੇ ਪਏ ਨਾਲ ਦੀ ਨਾਲ। ਇੱਕ ਸੈਕਿੰਡ ਨੰਬਰ ਤੇ ਰਵੇਲ ਆਪਣੇ ਕੋਲ ਜਿਹੜੀ ਇਹ ਮੱਝ ਆ ਗਈ ਵੀਰ।
ਇਹ ਬਿਲਕੁਲ ਤੀਜਾ ਸੂਆ ਸੂਈ ਆ, ਸੂਈ ਨੂੰ ਅੱਜ ਦੋ ਹੀ ਦਿਨ, ਤੀਜਾ ਹੀ ਦਿਨ ਆ ਮਤਲਬ ਅੱਜ ਸ਼ੁਰੂ ਹੋਇਆ ਇਹਦਾ।
ਹੂੰ ਹੂੰ ਅੱਛਾ ਜੀ, ਓਕੇ।
ਇਹ ਬੌਲੇ ਦੇ ਵਿੱਚ ਆ, ਇਹ ਪਿੱਛੇ ਹਾਂ ਕੱਟਾ।
ਮਗਰ ਦੇ ਕੱਟਾ ਹੀ ਕੱਟੀ, ਮਗਰ ਕੱਟਾ। ਲਓ ਦੋਸਤੋ, ਤੀਜਾ ਹੀ ਸੂਆ ਤੇ ਤੀਜਾ ਹੀ ਦੇਣਾ, ਬੌਲੇ ਤੇ ਚੱਲ ਰਹੀ ਆ ਇਹ ਵੀ ਇਸ ਵਕਤ।
ਤੇ ਸੂਆ ਵੀ ਤੀਜਾ ਹੀ। ਸਿੰਗ ਦਰਮਿਆਨਾ ਉੱਚਾ ਖੁੱਲਾ ਸਿੰਗ ਆ, ਠੀਕ ਆ ਜੀ, ਉੱਚਾ ਖੁੱਲਾ ਸਿੰਗ, ਸਿੰਗਲ ਹੱਡੀ ਦੀ ਪਤਲੀ ਚਮੜੀ ਆ, ਬਿਲਕੁਲ ਐਨ ਕਾਗਜ਼ ਵਰਗੀ। ਤੇ ਬੋਲਾ ਇਸ ਵਕਤ ਕਿੰਨਾ ਕੁ ਆਪਾਂ ਕਾਊਂਟ ਕੀਤਾ?
ਆ ਬੌਲਾ ਇਹਦੇ ਥੱਲੇ ਸੱਤ ਅੱਠ ਕਿਲੋ ਹੋਊਗਾ, ਦੁੱਧ ਦੇ ਜੂਗੀ ਕੋਈ ਦਸ ਗਿਆਰਾਂ ਕਿਲੋ ਨਾਰਮਲ।
ਓਕੇ, ਹਾਂਜੀ, ਓਕੇ, ਹਾਂ
ਇਹਦਾ ਰੇਟ ਬਹੁਤ ਜਾਇਜ਼ ਆ, ਨਵੀਂ ਮੱਝ ਆ। ਬਾਕੀ ਆ ਜਿਹੜੇ ਸਿੰਗ ਸੁੰਗ ਦੀ ਗੱਲ ਆ ਸੰਧੂ ਸਾਹਿਬ, ਇਹ ਤਾਂ ਬਿਲਕੁਲ ਆਉਣ ਦੀ ਢੇਰ ਆ ਉਹਦੇ, ਹਰੀਕਿਆਂ ਵਾਲੇ ਕਹਿੰਦੇ ਗੁਰਬਚਨ ਸਿੰਘ ਦੀ, ਤਾਂ ਬਿਲਕੁਲ ਓਕੇ ਹੋ ਜਾਣਗੇ।
ਹਾਂ ਆਹ ਠੀਕ ਆ, ਠੀਕ ਆ। ਲਓ ਦੋਸਤੋ, ਸਿੰਗ ਸੁੰਗ ਵੀਰਾਂ ਦਾ ਵੀ ਆਪਾਂ ਥੋੜ੍ਹਾ ਜਿਹਾ ਬਣਾ ਦਾਂਗੇ, ਬਾਕੀ ਕੁਦਰਤੀ ਆ, ਨੈਚੁਰਲ ਹੀ ਆ, ਜਿੱਦਾਂ ਬਣਤਰ ਪਸ਼ੂ ਦੀ ਸਿੰਗਾਂ ਦੀ ਬਣ ਜਾਂਦੀ ਆ, ਤੇ ਉਹ ਸਿੰਗ ਗਲਾਈ ਦੇ ਵਿੱਚ ਹੁੰਦਾ ਤੇ ਚਲੋ ਥੋੜ੍ਹੀ ਜਿਹੀ ਹੋਰ ਹੱਬ ਬਣ ਜਾਣੀ।
ਇਹ ਤਾਂ ਆ ਜੂਗੀ ਕੋਈ ਜਾਇਜ਼। ਹਾਂ, ਬਾਕੀ ਸੰਧੂ ਦਾ ਰੇਟ ਬਹੁਤ ਜਾਇਜ਼ ਆ।
ਰੇਟ ਵੀ ਜਾਇਜ਼ ਦੇ ਉੱਪਰ ਮਿਲ ਜੂਗੀ ਤੁਹਾਨੂੰ, ਨਾਲੇ ਸੂਈ ਤਾਜ਼ੀ ਆ, ਜੇਰ ਜੂਰ ਦੋਸਤੋ ਪਈ ਆ, ਬੌਲੇ ਤੋਂ ਜਿਹੜੀ ਹੁਣ ਮੇਰਾ ਵੀਰ ਕੋਈ ਭਾਵੇਂ ਖਾਲੀ ਹੋਈ ਸਮਝ ਲੈ, ਬੌਲੇ ਦੇ ਵਿੱਚ ਹੀ ਆ ਵੈਸੇ।
ਆ ਬੱਚਾ ਦਿਖਾ ਦਿਓ, ਨਾੜੂ ਉਹਦਾ ਨਾਲ ਆ ਜੀ।
ਹਾਂ
ਚੋਣ ਚਾਣ ਇੱਕ ਨੰਬਰ, ਆਪਾਂ ਚਵਾਈ ਵੀ ਨਾਲ ਇਹਦੀ ਦਿਖਾਈ ਜਾਂਦੇ ਆ।
ਬਿਲਕੁਲ ਜੀ, ਬਿਲਕੁਲ। ਇਧਰਲੇ ਪਾਸੇ ਦੋਸਤੋ ਨਾਲ ਦੀ ਨਾਲ ਹੀ ਤੁਹਾਨੂੰ ਬੱਚਾ ਦਿਖਾ ਦਈਏ, ਨਾੜੂਆ ਬਿਲਕੁਲ ਬੱਚੇ ਦੇ ਨਾਲ ਆ, ਤੁਸੀਂ ਵੇਖ ਸਕਦੇ ਜੀ, ਠੀਕ ਹੈ ਜੀ।
ਨਹੀਂ, ਕੱਟੀ ਆ ਜੀ ਪਿੱਛੇ।
ਕੱਟੀ ਆ, ਮੈਨੂੰ ਅੱਗੇ ਭੁਲੇਖਾ ਪੈ ਰਿਹਾ ਸੀ, ਮੈਂ ਚੱਲ ਕੋਈ ਨਹੀਂ ਜਦੋਂ ਗਏ ਕੋਲੇ ਤੇ ਜ਼ਰੂਰ ਦਿਖਾਵਾਂਗੇ।
ਹਾਂ, ਕੱਟੀ ਆ ਜੀ,
ਕੱਟੀ ਆ ਦੋਸਤੋ, ਸ਼ੋਰ ਕਰ ਲਿਓ ਜੀ, ਠੀਕ ਆ ਜੀ।
ਕੱਟੀ ਆ।
ਕੱਟੀ ਆ ਮਗਰ, ਪਹਿਲਾਂ ਕੱਟਾ ਕਿਹਾ ਗਿਆ ਸੀਗਾ, ਕੱਟੀ ਆ, ਨਾੜੂਆ ਬਿਲਕੁਲ ਬੱਚੇ ਦੇ ਨਾਲ ਆ। ਤੇ ਹੁਣ ਇਸ ਵਕਤ ਬੌਲਾ
ਮੁੱਲ ਇਹਦਾ ਲੈ ਤੇ ਹੋਊ ਸੰਧੂ ਸਾਹਿਬ, ਛੋੜ ਹੋਊਗੀ ਬਿਲਕੁਲ ਆਫਰ ਵਾਂਗੂ ਹੀ ਆ, ਸਾਢੇ ਤਰੇਹਠ ਹਜ਼ਾਰ ਛੋੜ ਹੋ ਜੂਗੀ ਉਹਦੇ ਚ।
ਕਿੰਨੇ ਦੇ ਵਿੱਚੋਂ? ਸਾਢੇ ਤਰੇਹਠ ਹਜ਼ਾਰ। ਠੀਕ ਆ ਜੀ,
ਹਾਂ ਬਿਲਕੁਲ ਸੰਧੂ, ਘਰੇ ਮੱਝ ਚੋਣ ਨੂੰ ਬਹੁਤ ਵਧੀਆ, ਚਵਾਈ ਇੱਕ ਨੰਬਰ, ਪੋਲੀ ਆ, ਠੰਡੀ ਸੀਲ ਆ।
ਆ ਠੀਕ ਆ ਜੀ,
ਦੁੱਧ ਇਹਨੇ ਦਸ ਤੋਂ ਬਾਹਰ ਚੱਲੀ ਜਾਣਾ, ਇੰਨੇ ਪੈਸਿਆਂ ਦਾ ਆਉਂਦਾ ਵੀ ਕੀ ਹੈ।
ਆ ਲਓ ਵੀ, ਲਓ ਦੋਸਤੋ ਸਾਢੇ ਤਰੇਹਠ ਹਜ਼ਾਰ ਦੇ ਵਿੱਚੋਂ ਛੋੜ ਛਾਪਾ ਹੋ ਜਾਊਗਾ ਮੇਰੇ ਵੀਰ ਕਿਸੇ ਦੇ ਘਰ ਆਏ ਦਾ। ਚੰਗੀ ਆ ਮੱਝ, ਹੱਥ ਪਾ ਲਿਓ, ਭਾਅ ਪੜਤੇ ਦੇ ਵਿੱਚ ਆ, ਵਾਜਬ ਰੇਟ ਆ ਤੇ ਚੋਣ ਜਾਣ ਦੀ ਸਾਫ ਸੁਥਰੀ ਆ, ਉਹ ਤੁਸੀਂ ਆਣ ਕੇ ਬੇਸ਼ੱਕ ਇੱਕ ਟਾਈਮ ਚੋ ਕੇ ਆਪਣੀ ਕਰ ਲਿਓ ਤਸੱਲੀ।
ਬਾਕੀ ਇਹ ਸਪੈਸ਼ਲ ਪੀਸ
ਅਗਲਾ ਨਗ ਤੁਹਾਨੂੰ ਦਿਖਾਉਣੇ ਆ ਐਰ ਸ਼ਹਿਰ ਦੇ ਵਿੱਚ, ਬੱਚੀ ਬਹੁਤ ਪਿਆਰੀ ਹੈ, ਸੈਕੰਡ ਸੂਆ ਸੂਣੇ ਨੇ।
ਸੈਕੰਡ ਸੂਆ ਸੂਣਾ, ਪਹਿਲੇ ਸੂਏ ਦਾ ਉੱਨੀ ਕਿਲੋ ਕੁਛ ਗ੍ਰਾਮ ਇਹਦਾ ਦੁੱਧ ਸੀਗਾ, ਉੱਨੀ ਤੋਂ ਬਾਹਰ ਸੀਗਾ ਜੀ।
ਅੱਛਾ ਜੀ, ਕਿੰਨੇ ਲੀਟਰ ਜੀ? ਓਕੇ, ਲਓ ਵੀ ਸੋ ਦੋਸਤੋ ਇੱਕ ਵਾਰੀ ਤੁਹਾਨੂੰ ਤੋੜ ਕੇ ਦਿਖਾਉਣੇ ਆ। ਰੰਗ ਪ੍ਰਿੰਟ ਆਪਣੀ ਜਗ੍ਹਾ ਬਹੁਤ ਜ਼ਿਆਦਾ ਖੂਬਸੂਰਤ। ਨਾਰਮਲੀ ਜਦੋਂ ਇੱਕ ਐਰ ਸ਼ਹਿਰ ਦੀ ਬਰੀਡ ਦੀ ਆਪਾਂ ਡਿਸਕਸ਼ਨ ਕਰਦੇ ਹਾਂ ਦੋਸਤੋ, ਤੇ ਕਲਰ ਨੂੰ ਲੈ ਕੇ ਬਹੁਤ ਵਧੀਆ, ਵੇਖੋ ਕਲਰ ਬਹੁਤ ਸੋਹਣਾ ਹੁੰਦਾ, ਠੀਕ ਹੈ। ਜਿਵੇਂ ਇੱਕ ਐਚ ਐਫ ਬਰੀਡ ਦਾ ਇੱਕ ਡੱਬੀ ਕਾਲੀ ਵਾਈਟ ਡੱਬੀ ਦੇ ਵਿੱਚ ਆ ਜਾਂਦੀ ਆ, ਤੇ ਇਹ ਜਿਹੜੇ ਲਾਲ ਡੱਬ ਜਿਹੜੇ ਤੁਹਾਨੂੰ ਬਿਲਕੁਲ ਵਾਈਟ ਤੇ ਲਾਲ ਡੱਬ ਤੁਹਾਨੂੰ ਨਜ਼ਰ ਆਉਣਗੇ।
ਸੰਧੂ ਸਾਹਿਬ, ਇਹ ਘਰ ਦੀ ਵੀ ਸ਼ਾਨ ਤੇ ਫਾਰਮ ਦੀ ਵੀ ਸ਼ਾਨ, ਜਿਹੜੇ ਵਿਹੜੇ 'ਚ ਜਾਊਗੀ ਸ਼ਾਨ ਹੀ ਸ਼ਾਨ ਹੈ ਜੀ।
ਹਾਂਜੀ, ਲਓ ਵੀ ਹਰਵੇਲ, ਬਾਕੀ ਥਣਾਂ ਦੀ ਆਪਾਂ ਗੱਲ ਕਰੀਏ, ਬੜਾ ਸੋਹਣਾ ਥਣ ਲੱਗਾ ਨੂੰ ਹਨਾ, ਮੁੱਠੀਦਾਰ।
ਥਣ ਵੀ ਬਹੁਤ ਸੋਹਣਾ ਲੱਗਾ, ਹਜੇ ਵੱਛੀ ਦੇ ਸੂਣ ਦਾ ਸਮਾਂ ਅੱਠ ਦਿਨ ਬਾਕੀ ਆ, ਤਾਂ ਪੰਡਾਂ ਦੀਆਂ ਪੰਡਾਂ ਪਾਊਗੀ ਤੇ ਪੂਰੀ ਜੰਮੀ ਪਲੀ ਆ, ਰਾਜੀ ਆ, ਪੱਧਰ ਆ,
ਹਾਂਜੀ, ਹਾਂ ਬਿਲਕੁਲ ਬਿਲਕੁਲ ਜੀ। ਲਓ ਵੀ ਦੋਸਤੋ, ਠੀਕ ਆ, ਹਾਈਟ ਲੈਂਥ ਦੋਸਤੋ ਪੂਰੀ ਆ, ਬੇਸ਼ੱਕ ਸੂਆ ਦੂਜਾ, ਹਾਈਟ ਲੈਂਥ ਦੀ ਕਮਾਲ ਆ, ਸੋਹਣੀ ਹਾਈਟ ਲੈਂਥ ਆ।
ਬਹੁਤ ਵਧੀਆ ਫੁੱਲ ਰਾਜੀ।
ਕੋਈ ਦੂਰੋਂ ਨੇੜਿਓਂ ਮੇਰਾ ਵੀਰ ਆ ਰਿਹਾ ਵੀ ਇਹ ਨਹੀਂ ਹੈਗਾ ਵੀ ਛੋਟੀ ਹਾਈਟ ਆ।
ਆ ਥਾਣੇ ਸਾਈਡ ਤੋਂ ਦਿਖਾਇਓ ਮਾੜੇ ਜਿਹੇ,
ਆਹ ਦੇਖੋ, ਹਾਂ ਠੀਕ ਆ, ਇਹਨੂੰ ਇੱਕ ਵਾਰੀ ਹੋਰ ਤੋਰ ਲਾ ਹਰਵੇਲ।
ਥੋੜੀ ਡਰਦੀ ਹੈ, ਕਾਹਲੀ ਪੈਂਦੀ ਹੈ, ਘਰੋਂ ਘੱਟ ਨਿਕਲੀ।
ਹਾਂ ਲਓ ਦੋਸਤੋ, ਵੈਸੇ ਦੂਜਾ ਸੂਆ ਸ਼ੋਰ ਜਿਹੜਾ ਦੂਜਾ ਸੂਆ ਤੇ ਸੋਹਣਾ ਢਾਂਚਾ ਢੂੰਚਾ ਬੜਾ ਫਿੱਟ ਫੁੱਟ ਪੂਰੀ ਆ, ਠੀਕ ਆ ਜੀ। ਨਿੱਗਰ ਬਹੁਤ ਆ, ਪਿੰਡੇ ਦੀ ਵੀ ਪੂਰੀ ਨਿੱਗਰ ਆ, ਥਣ ਲੇਪਾ ਵੀ ਬਹੁਤ ਸੋਹਣਾ ਟਿਕਾਣੇ ਦਾ। ਆਹ ਦੇਖੋ, ਲਓ ਜੀ, ਅਜੇ ਆਰਾਮ ਨਾਲ ਦੋਸਤੋ ਘੱਟੋ ਘੱਟ ਖੁੱਲੇ ਡੁੱਲੇ ਕੋਈ ਅੱਠ ਲੈ ਜੇ ਸੱਤ ਲੈ ਜੇ, ਹਫ਼ਤਾ ਕੁ ਖੰਡ ਅਜੇ ਦਿਨ ਕੱਢਦੀ ਆ। ਸੋ ਢਿੱਲ ਲੜ ਲੁੜ ਕਾਫੀ ਆ ਦੋਨੋਂ ਸਾਈਡਾਂ ਤੇ ਦੇਖੀਏ ਸੋ ਢਿੱਲ ਬਹੁਤ ਜ਼ਿਆਦੀ।
ਬਹੁਤ ਚੰਗੀ ਨਿੱਗਰ ਵੱਛੀ ਆ, ਕਿਸੇ ਗੱਲ ਦੀ ਕਮੀ ਨਹੀਂ ਆ। ਫਿਰ ਹੈ ਵੀ ਨਾ ਪੂਰੀ ਠੰਡੀ ਸੀਲ ਆ, ਕੋਈ ਉਹ ਨਹੀਂ ਕਿ ਛੜਾਕਲ ਨਹੀਂ ਹੈਗੀ।
ਹੂੰ ਠੀਕ ਹੈ ਜੀ,
ਨਹਾਉਣ ਨੂਣ ਨੂੰ ਮੱਝਾਂ ਵਾਂਗੂ ਨਵਾਈ ਕਰਾਉਂਦੀ।
ਸਹੀ ਹੈ ਜੀ। ਤਾਂ ਦੋਸਤੋ ਵੈੜ ਚੰਗੀ ਆ, ਜਿਹੜੇ ਮੇਰੇ ਨੇ ਮੇਰੇ ਵੀਰ ਨੇ ਘਰੇ ਟਿਕਾਉਣੀ ਆ, ਠੀਕ ਆ ਜੀ, ਘਰੇਲੂ ਕੋਈ ਵੀਰ ਖਰੀਦਣ ਆ ਰਿਹਾ ਤਾਂ ਪਹਿਲ ਦੇ ਆਧਾਰ ਤੇ ਤੁਸੀਂ ਸੌਦਾ ਕਰ ਲਿਓ ਤੇ ਚੰਗੀ ਵੈੜ ਆ, ਪਸੰਦ ਆਊਗੀ।
ਬਾਬਾ ਜੀ ਬਾਹਰ ਬੈਠੋ, ਆ ਗਏ ਅਸੀਂ।
ਇਹ ਹਰਵੇਲ ਦਈਏ ਕਿੰਨੇ ਦੀ ਫਿਰ ਆਪਾਂ?
ਲੈ ਦੇ ਜੇ ਵਾਲੀ ਗੱਲ ਕਰਾਂਗੇ, ਸਾਢੇ ਪੈਂਹਠ ਹਜ਼ਾਰ ਮੁੱਲ, ਉਹਦੇ ਚੋਂ ਵੀ ਮਾਨਤਾ ਬਿਲਕੁਲ।
ਹਾਂ ਸਾਢੇ ਪੈਂਹਠ ਚੋਂ। ਲਓ ਜੀ, ਸਾਢੇ ਪੈਂਹਠ ਹਜ਼ਾਰ ਦੇ ਵਿੱਚੋਂ ਵੀ ਦੋਸਤੋ ਛੋੜ ਛੱਪਾ ਹੋਊਗਾ। ਬਾਕੀ ਮੇਰਾ ਵੀਰ ਤੁਸੀਂ ਕੰਟੈਕਟ ਕਰ ਲਿਓ, ਪੂਰੀ ਵੱਡੇ ਕੱਦ ਕਾਠ ਦੇ ਵਿੱਚ ਆ, ਸੋਹਣੀ ਆ।
ਆ ਸੰਧੂ ਸਾਹਿਬ ਸੂ ਕੇ ਪਝੱਤਰ ਹਜ਼ਾਰ ਦੀ ਵੱਛੀ ਵਿਕਦੀ ਹੈ।
ਹਾਂ ਤੇ ਸਫਾਈਆਂ ਸਫੂਈਆਂ ਕਰਮਾਂ ਵਾਲੀ ਨੂੰ ਬਹੁਤ ਲੱਗੀਆਂ, ਤੁਸੀਂ ਵੇਖ ਸਕਦੇ ਜੇ। ਥਣ ਥੁਣ ਵਾਲੇ ਪਾਸੇ ਬਹੁਤ ਜ਼ਿਆਦਾ ਖਬਰਦਾਰ, ਪੂਰਾ ਹੱਥੀ ਚਵਾਈ ਦਾ ਥਣ। ਇੱਕ ਲਾਸਟ ਦੇ ਵਿੱਚ ਦੋਸਤੋ ਜਿਹੜਾ ਤੁਹਾਨੂੰ ਨਗ ਦਿਖਾਉਣਾ, ਇਹ ਘਰੋਂ ਵੀ ਸੇਲ ਕਰਦਾ। ਮੈਂ ਸਟਾਰਟਿੰਗ ਤੋਂ ਇੱਕ ਜ਼ਿਕਰ ਕੀਤਾ ਸੀਗਾ ਵੀ ਇਸੇ ਫਾਰਮ ਦੇ ਵਿੱਚੋਂ ਜਦੋਂ ਕੋਈ ਬਿਲਕੁਲ ਤਿਆਰੀ ਤੇ ਪਸ਼ੂ ਹੁੰਦਾ, ਪਹਿਲਾਂ ਵੀ ਇੱਕ ਦੋ ਮੱਝਾਂ ਆਪਾਂ ਤੁਹਾਨੂੰ ਦਿਖਾਈਆਂ ਨੇ।
ਸੰਧੂ ਸਾਹਿਬ ਇਹ ਆਪਣੇ ਕੋਲੇ ਇੱਕ ਪਿਛਲੀ ਵਾਰ ਆਪਾਂ ਵੀਡੀਓ 'ਚ ਸੇਲ ਕੀਤੀ ਘਰੋਂ ਮੱਝ, ਹੁਣ ਇਹ ਤਿਆਰ ਹੋ ਗਈ ਆ।
ਆ ਹਾਂ
ਅਗਲੇ ਬੰਨੇ ਤਿੰਨੇ ਜਿਹੜੀਆਂ ਬੈਠੀਆਂ ਹੋਈਆਂ, ਇਹ ਜਿਵੇਂ ਜਿਵੇਂ ਤਿਆਰ ਹੁੰਦੀਆਂ ਜਾਣਗੀਆਂ ਇਹ ਆਈ ਜਾਣਗੀਆਂ ਕਿੱਲੇ ਤੋਂ।
ਹਾਂਜੀ ਹੂੰ ਮਤਲਬ ਪਿਛਲੀ ਵੀਡੀਓ 'ਚ ਵੀ ਆਪਾਂ ਕਿਹਾ ਸੀ ਵੀ ਜਿਵੇਂ ਜਿਵੇਂ ਇਹਨਾਂ ਦੀ ਥੋੜ੍ਹੇ ਥੋੜ੍ਹੇ ਦਿਨਾਂ ਨੂੰ ਤਿਆਰੀ ਹੁੰਦੀ ਜਾਊਗੀ।
ਬਿਲਕੁਲ। ਬਾਕੀ ਸੰਧੂ ਸਾਹਿਬ ਮੈਂ ਇਹਨੇ ਚੌਥਾ ਸੂਆ ਸੂਣਾ, ਪਹਿਲੇ ਸੂਏ ਦੇ ਦੀ ਆਹ ਝੋਟੀ ਆ, ਚੌਦਾਂ ਲੀਟਰ ਤੇ ਚੱਲਣ ਡਈ ਆ, ਠੀਕ ਆ।
ਅੱਛਾ ਜੀ, ਲਓ ਜੀ, ਵੀ ਕੱਦ ਕੁੱਦ ਕਰਮ ਵਾਲੀ ਨੇ ਬਹੁਤ ਕੱਟੀਆਂ ਦੇ ਦਿੱਤੇ ਆ।
ਪਿੱਛੇ ਇਹਦੇ ਕੱਟਾ ਬੱਚਾ, ਉਹ ਲਾਸਟ ਵਾਲੀ ਇੱਕ ਕੱਟੀ ਸੰਧੂ ਸਾਹਿਬ ਉਹ ਕਵਰ ਜ਼ਰੂਰ ਕਰੋ, ਇਹਦੇ ਬੱਚਿਆਂ ਦੀ ਜਿਹੜੀ ਕੁਆਲਿਟੀ ਆਉਂਦੀ ਆ ਉਹ ਜਿਹੜੀ।
ਅੱਛਾ ਜੀ, ਇਹ ਪਹਿਲੇ ਆ ਪਹਿਲੇ ਨੰਬਰ ਤੇ ਜਿਹੜੀ।
ਹਾਂ ਇਹ ਵੀ ਝੋਟੀ ਜਿਹੜੀ ਆ ਗੱਭਣ ਹੋ ਗਈ।
ਹਾਂ ਤਾਂ ਦੋਸਤੋ ਜਿਹੜੀਆਂ ਝੋਟੀਆਂ ਇਸੇ ਫਾਰਮ ਦੇ ਵਿੱਚ ਇਸੇ ਦੀਆਂ ਹੈਗੀਆਂ ਨੇ।
ਬੱਚੇ ਬਹੁਤ ਪਿਆਰੇ ਸਿੰਗ ਵੱਲੋਂ ਆਉਂਦੇ ਆ,
ਆਹ ਲਓ ਜੀ, ਸਿੰਗੀ ਬਿਲਕੁਲ ਛੋਟੀ ਜੀ ਆ, ਗੋਲ ਸਿੰਗੀ ਆ, ਠੀਕ ਆ ਜੀ।
ਕੱਦ ਬੜੇ ਬੱਚੇ ਕੱਢਦੇ ਇਹਦੇ, ਬਰੀਡ ਬਰੂਡ ਦੇ।
ਹਾਂ ਇਹ ਕਿੰਨੀ ਕੁ ਉਮਰ ਇਹਦੀ?
ਇਹ ਵੀ ਕੋਈ ਉਹਦੇ ਤੋਂ ਛੋਟੀ ਆ, ਚੌਥਾ ਸੂਆ, ਸਾਲ ਕਦੇ ਸਵਾ ਸਾਲ ਦੇ ਵਿੱਚ ਸੂ ਪੈਂਦੀ ਆ।
ਹਾਂ ਹਾਂ
ਆਹ ਸ਼ੇਰੂ ਦਾ ਕੱਟਾ ਆ ਗਿਆ ਜੀ ਇਸੇ ਮੱਝ ਦਾ, ਠੀਕ ਹੈ।
ਇਹਦਾ ਲਓ ਜੀ। ਸੋ ਜਿੰਨੇ ਬੱਚੇ ਵੀ ਦੋਸਤੋ ਅੱਜ ਤੱਕ ਦਿੱਤੇ ਆ ਇਸੇ ਫਾਰਮ ਦੇ ਉੱਪਰ, ਉਹ ਕੋਲ ਨੇ ਮੌਜੂਦ ਆ। ਤੇ ਮੇਰਾ ਵੀਰ ਕੋਈ ਜਦੋਂ ਖਰੀਦਣ ਆ ਰਿਹਾ, ਬੇਸ਼ੱਕ ਅੱਖੀ ਇੱਕ ਵਾਰੀ ਵੇਖ ਲਿਓ ਵੀ ਕੱਦ ਕੁੱਦ ਬੜੇ ਵੱਡੇ ਆ ਬੱਚਿਆਂ ਦੇ।
ਐਰ ਕੇ ਚੌਵੀ ਲੀਟਰ ਵਾਲੀ ਮੱਝ ਦਾ ਬੱਚਾ ਸੀਗਾ, ਡਾਇਰੈਕਟ ਨੀਲੀ ਦੇ ਤੋਂ ਕ੍ਰਾਸ ਕਰਾਈ ਡਾਕਟਰ ਬਲਵਿੰਦਰ ਤੁੰਗ ਦੇ ਮਾਲੀ ਤੋਂ, ਬਹੁਤ ਤਕੜਾ ਮਾਲੀ ਸੀਗਾ।
ਅੱਛਾ ਜੀ, ਅੱਛਾ ਜੀ, ਅੱਛਾ ਇਹ ਅੱਗੇ ਫਿਰ ਨੀਲੀ ਤੁਹਾਨੂੰ ਕ੍ਰੋਸ ਕਰਾਤੀ ਆ।
ਸੀਮਨ ਹਸ ਨੀਲੀ ਤੋਂ ਕਰਾਈ ਆ, ਕਿਉਂਕਿ ਆਪਣਾ ਕੋਈ ਵੇਚਣ ਦਾ ਵਿਚਾਰ ਨਹੀਂ ਸੀ, ਕਿਉਂਕਿ ਮੈਨੂੰ ਇਹ ਕਿਤੇ ਨਾ ਕਿਤੇ ਨੀਲੀ ਦੇ ਬੱਚੇ ਇਹਦੇ ਚੋਂ ਲੈਂਦੇ ਆ।
ਹਾਂ ਹਾਂ ਠੀਕ ਹੈ, ਠੀਕ ਹੈ ਜੀ। ਲਓ ਵੀ ਦੋਸਤੋ, ਆਊਟ ਬਰੀਡਿੰਗ ਵੀਰਾਂ ਦਾ ਵੀ ਆਪਾਂ ਕਰਾਤੀ ਸੀ,
ਤੇ ਦੁੱਧ ਉੱਨੀ ਤੋਂ ਬਾਹਰ।
ਠੀਕ ਹੈ ਜੀ। ਵੀ ਦੁੱਧ ਚੰਗੇ ਵਾਲੀ ਹੈ, ਵੀ ਸ਼ਾਇਦ ਕੋਈ ਆਊਟ ਬਰੀਡਿੰਗ ਕਰਾਇਆ ਕੋਈ ਬੱਚਾ ਅੱਗੇ ਕੋਈ ਚੰਗਾ ਪਾ ਦੇਵੇ ਨੀਲੀ ਰਾਵੀ ਦਾ, ਠੀਕ ਹੈ ਜੀ। ਸੋ ਚਲੋ ਉਹ ਵੀ ਵੀਰ ਦੀ ਸੋਚ ਆ ਆਪਣੀ ਅੱਗੇ। ਬਾਕੀ ਆਹ ਤੁਸੀਂ ਵੇਖੋ ਪਤਲਾ ਪਿੰਡਾ, ਚੌੜਾ ਪਿੱਠ ਪੁੜਾ, ਕੱਦ ਕੁੱਦ ਵੱਡਾ ਹੈ ਇਸ ਮਹਿ ਦਾ ਵੀ, ਠੀਕ ਹੈ ਜੀ। ਬਾਕੀ ਬੱਚਿਆਂ ਦਾ ਕੱਦ ਤੁਸੀਂ ਦੇਖਿਆ।
ਇਹ ਮੈਂ ਬੀਕਾਨੇਰੋਂ ਸ਼ਹਿਰ ਦੇ ਵਿੱਚੋਂ ਲਿਆਂਦੀ ਸੀ, ਠੀਕ ਹੈ ਜੀ।
ਅੱਛਾ ਜੀ, ਠੀਕ ਹੈ ਜੀ। ਪਿਛਲੇ ਸੂਬੇ ਕਿੰਨਾ ਕੁ ਚੋਇਆ ਦੁੱਧ ਆਪਾਂ?
ਆਪਣੇ ਕੋਲੇ ਹੀ ਰਹੀ ਆ ਸਤਾਰਾਂ ਅਠਾਰਾਂ ਉੱਨੀ ਸਤਾਰਾਂ ਅਠਾਰਾਂ ਉੱਨੀ ਤੇ ਇਹਨੇ ਚੱਲਣਾ।
ਹਾਂ, ਠੀਕ ਹੈ ਜੀ। ਲਓ ਦੋਸਤੋ, ਸਤਾਰਾਂ ਅਠਾਰਾਂ ਉੱਨੀ ਲੀਟਰ ਤੱਕ ਜਿਹੜੀ ਮਿਲਕਿੰਗ ਆ ਉਹ ਕਰਵਾਈ ਹੈ ਇਸ ਮੱਝ ਨੇ।
ਅਜੇ ਤਾਂ
ਇਸ ਵਾਰ ਚੌਥਾ ਸੂਆ।
ਚੌਥਾ ਸੂਆ ਸੂਣਾ, ਪਹਿਲੇ ਸੂਏ ਮੈਂ ਖਰੀਦ ਕੇ ਲਿਆਂਦੀ ਸੀ ਬੀਕਾਨੇਰ।
ਹਾਂ, ਠੀਕ ਹੈ ਜੀ। ਲਓ ਦੋਸਤੋ, ਦੁੱਧ ਚੰਗੇ ਵਾਲੀ ਆ। ਕੋਈ ਮੇਰਾ ਵੀਰ ਡੇਅਰੀ ਦੇ ਮਤਲਬ ਵਾਲਾ ਹੈ ਵੀ ਡੇਅਰੀ ਵਾਸਤੇ ਤੁਸੀਂ ਪਾਉਣੀ ਚਾਹੁੰਦੇ ਜੇ ਤੇ ਜ਼ਰੂਰ ਸੌਦਾ ਕਰ ਲਿਓ।
ਕੋਈ ਬਰੀਡ ਤੇ ਵੀ ਕੰਮ ਕਰਨਾ ਚਾਹੁੰਦਾ।
ਤੇ ਬਰੀਡ ਤੇ ਕੰਮ ਕਰਨਾ ਉਹ ਅਲੱਗਾ ਗੱਲ ਆ। ਜਿਹੜੇ ਵੀਰ ਨੇ ਕਿ ਡੇਅਰੀ ਪਰਪਸ ਵਾਸਤੇ ਕੋਈ ਚੰਗਾ ਮਿਲਕਿੰਗ ਦੇ ਲਾਈਨ ਦੇ ਵਿੱਚ ਪਸ਼ੂ ਪਾਉਣਾ ਡੇਅਰੀ ਦੇ ਮਤਲਬ ਦਾ, ਉਹ ਵੀ ਤੁਸੀਂ ਸੰਪਰਕ ਕਰ ਲਿਓ, ਠੀਕ ਆ ਜੀ।
ਸੰਧੂ ਸਾਹਿਬ, ਜਿਹੜਾ ਇਹਦਾ ਸਿੰਗ ਹੈ ਨਾ, ਚਲੋ ਮੋਹਰਾ ਆਪਦੀ ਜਗ੍ਹਾ ਹੁੰਦੀ ਆ,
ਹਾਂਜੀ, ਹਾਂ
ਇਹ ਬਾਣੀ ਮੱਝਾਂ ਆਉਂਦੀਆਂ ਜਿਹੜੀਆਂ, ਬਿਲਕੁਲ ਜੀ ਉਹਦੇ ਵਾਂਗੂ ਇਹਦਾ ਸਾਈਡ ਤੋਂ ਸਿੰਗ ਆ ਕੇ ਪਤਲੀ ਸਿੰਗੀ ਆਉਂਦੀ ਆ, ਉੱਪਰੋਂ ਗੋਲਾਈ 'ਚ ਆ ਗਿਆ।
ਆ ਬਾਣੀ ਆ ਬਿਲਕੁਲ। ਹਾਂ ਹਾਂ, ਉੱਪਰੋਂ ਘੁੰਮ ਜਾਂਦਾ ਗਲਾਈ ਦੇ ਵਿੱਚ ਜਿਹੜਾ ਸਿੰਘ, ਬਿਲਕੁਲ।
ਇਹਨੂੰ ਮੋਹਰਾ ਨਹੀਂ ਆਪਾਂ ਕਵਾਂਗੇ, ਇਹਨੂੰ ਬਾਣੀ ਦੇ ਵਿੱਚ, ਠੀਕ ਹੈ ਜੀ।
ਹਾਂ, ਇਹ ਬਾਣੀ ਦੇ ਵਿੱਚ ਆ ਗਈ ਆ। ਬਾਣੀ 'ਚ ਦੋਸਤੋ ਥੋੜਾ ਜਿਹਾ ਉੱਚਾ ਖੁੱਲਾ ਸਿੰਗ ਵੀ ਜਿਹੜਾ ਗਾਂਹ ਨੂੰ ਮੱਥੇ ਵੱਲ ਨੂੰ, ਤੇ ਛੋਟਾ ਸਿੰਗ ਵੀ ਥੋੜਾ ਗਾਂਹ ਨੂੰ ਹੁੰਦਾ।
ਇਹਦੀ ਜਿਹੜੀ ਇਹਦਾ ਫੇਸ ਕੁਆਲਿਟੀ ਹੁੰਦੀ ਬਹੁਤ ਛੋਟੀ ਹੁੰਦੀ ਹੈ ਇਹਦੀ।
ਹਾਂ ਜੀ, ਹਾਂਜੀ ਹਾਂਜੀ, ਹਾਂ ਹਾਂ, ਬਿਲਕੁਲ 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 ਜੀ, ਬਿਲਕੁਲ।
ਆਹ ਵੇਖੋ ਮੱਥਾ ਛੋਟਾ, ਇਹਦੀ ਜਿਹੜੀ ਗੁਲਾਈ ਆ ਸਾਈਡ ਨੂੰ ਚੁੱਕ ਜਾਂਦੇ ਬਾਣੀ ਮੱਝਾਂ ਦੀ।
ਲਓ ਦੋਸਤੋ, ਠੀਕ ਹੈ ਜੀ। ਸੋ ਕਈ ਵੀਰ ਕਾਲੀਆਂ ਕੂਲੀਆਂ ਮੱਝਾਂ ਤੇ ਇੱਕ ਰੰਗ ਵੇਖ ਕੇ ਕਈ ਵੀਰ ਕਹੀ ਜਾਂਦੇ ਰਹਿੰਦੇ ਆ ਵੀ ਚਲੋ ਮੋਹਰਾ ਮੋਹਰਾ ਵੀ ਦੋਸਤੋ, ਮੋਹਰਾ ਦੇ ਵੀ ਕਰੈਕਟਰ ਆ, ਨੀਲੀ ਦੇ ਅਲੱਗ ਕਰੈਕਟਰ ਆ, ਬਾਣੀ ਬਰੀਡ ਦੇ ਅਲੱਗ ਕਰੈਕਟਰ ਆ।
ਤੇ ਇਹ ਇਹਦੀ ਅਲੱਗ ਜੀ ਚੀਜ਼ ਲੱਗੀ ਆ ਦੂਜੀਆਂ ਨਾਲੋਂ ਹਵਾਨਾ।
ਸੋ ਹਰ ਇੱਕ ਬਰੀਡ ਦੇ ਜਿਹੜੇ ਦੋਸਤੋ ਕਰੈਕਟਰ ਵੱਖੋ ਵੱਖਰੇ ਆ, ਉਹਨਾਂ ਦੀ ਪਛਾਣ ਜਿਹੜੀ ਹੋਣੀ ਚਾਹੀਦੀ ਹੈ ਵੀਰਾਂ ਨੂੰ। ਬਾਕੀ ਇਹ ਮੱਝ ਵੀਰ ਘਰੋਂ ਸੇਲ ਕਰਦਾ, ਚੌਥਾ ਸੂਆ, ਤੇ ਤਿਆਰੀ ਤੁਸੀਂ ਆਲਮੋਸਟ ਸਮਝੋ, ਬਾਕੀ ਦਿਨ ਹਜੇ ਲੈ ਜਾਊ ਤੇ ਪੰਜ ਲੈ ਜੇ ਸੱਤ ਲੈ ਜੇ,
ਬਿਲਕੁਲ ਤਿਆਰੀ ਜੀ ਆ, ਪਤਾ ਨਹੀਂ ਕਦੋਂ, ਬਾਕੀ ਹਜੇ ਹੋਰ ਬਣੂਗੀ।
ਆ ਬਣ ਸਕਦੀ ਹੈ। ਕਈ ਨਾ ਪਸ਼ੂ ਸੂੰਦਿਆਂ ਸੂੰਦਿਆਂ ਬਣ ਜਾਂਦੀ ਹੈ।
ਬਾਕੀ ਕੋਸ਼ਿਸ਼ ਕਰਾਂਗੇ ਜੇ ਕਿਸੇ ਹੁਣ ਵੀ ਸੌਦਾ ਕਰਨਾ ਹੋਊਗਾ, ਇਹਦਾ ਰੇਟ ਵੀਡੀਓ ਤੇ ਹੋ ਫੋਨ ਤੇ ਹੋ ਜਾਊਗਾ।
ਹਾਂ
ਬਾਕੀ ਸੂ ਕੇ ਚਵਾ ਕੇ ਕਿਸੇ ਲੈਣੀ ਹੋਊਗੀ ਉਹ ਵੀ ਆਪਾਂ ਸੂਈ ਤੋਂ ਦੇ ਦਾਂਗੇ, ਕਿਉਂਕਿ ਆਪਾਂ ਨੂੰ ਕੋਈ ਇਹਦੇ ਤੇ ਡਾਊ ਫੋਨ ਤੇ ਕਰਾਂਗੇ, ਕਿਉਂਕਿ ਹਜੇ ਹੋ ਸਕਦਾ ਆਪਣੇ ਕੋਲੇ ਰੁਕ ਜੇ ਸੂ ਪੇ, ਫਿਰ ਦੁੱਧ ਤੇ ਆਈ ਦੇ, ਚਲੋ ਉਸ ਹਿਸਾਬ ਨਾਲ।
ਹਾਂ, ਠੀਕ ਆ। ਇਹਦਾ ਹੁਣ ਮੂੰਹ ਜਿਹੜਾ ਮੁੱਲ ਫੋਨ ਤੇ ਕੀਤਾ ਜਾਊਗਾ। ਠੀਕ ਆ ਜੀ, ਠੀਕ ਆ ਜੀ। ਆ ਦੋਸਤੋ, ਇਸ ਦੇ ਰਿਗਾਰਡਿੰਗ ਤੁਸੀਂ ਗੱਲਬਾਤ ਕਰ ਲਿਓ, ਜਿਹੜਾ ਕੋਈ ਖਰੀਦਦਾਰ ਮੇਰਾ ਵੀਰ ਵਿਜ਼ਿਟ ਕਰੂਗਾ ਉਹ ਇਸ ਦੇ ਰਿਗਾਰਡਿੰਗ ਤੁਸੀਂ ਗੱਲਬਾਤ ਕਰ ਲਿਓ, ਠੀਕ ਆ ਜੀ। ਜਾਂ ਤੁਰਨ ਲੱਗਾ ਤੁਸੀਂ ਫੋਨ ਇੱਕ ਵਾਰੀ ਜਿਹੜਾ ਲਾ ਕੇ ਤਾਲਮੇਲ ਬਿਠਾ ਲਿਓ ਜਿੱਥੇ ਰੇਟ ਦੀ ਬਹਿੰਦੀ ਹੋਈ ਤੁਹਾਡੀ, ਤੇ ਮੁੱਲ ਜਿਹੜਾ ਤੇ ਖਾਸ ਤੌਰ ਤੇ ਫੋਨ ਤੇ ਕੀਤਾ ਜਾਊਗਾ, ਉਹ ਤੁਸੀਂ ਮੇਰਾ ਵੀਰ ਨੋਟ ਕਰ ਲਿਓ। ਇੱਧਰ ਤਿੰਨ ਜਿਹੜੇ ਐਨੀਮਲ ਜਿਹੜੇ ਦੋਸਤੋ ਆਪਾਂ ਤੁਹਾਨੂੰ ਦਿਖਾਏ ਆ ਸੱਜਰ ਤਾਜੇ, ਬਿਲਕੁਲ ਦੋ ਤਾਂ ਸੂਈਆਂ ਨੇ, ਇੱਕ ਸੂਣ ਤੇ ਬਿਲਕੁਲ ਨੇੜੇ ਹੀ ਆ ਜਿਹੜੀ ਐਰ ਸ਼ਹਿਰ ਦੇ ਵਿੱਚ ਆਪਾਂ ਤੁਹਾਨੂੰ ਇਹ ਬਰੀਡ ਨਸਲ ਵਿਖਾਤੀ ਹੈ,
ਬਾਕੀ ਜਿਹੜੇ ਪਸ਼ੂ ਚੋਂ ਸੰਧੂ ਸਾਹਿਬ ਮਾਨਤਾਨ ਬਣਦਾ ਹੁੰਦਾ ਵੀ ਠੀਕ ਹੈ ਯਾਰ ਇਹਦੇ ਚ ਭੁਰਾ ਵੱਧ, ਤੇ ਕਈ ਪਸ਼ੂਆਂ ਦਾ ਰੇਟ ਹੀ ਉਨਾ ਕੀਤਾ ਹੁੰਦਾ ਜਿੰਨਾ ਕੁ ਆਪਾਂ ਲੈ ਦੇ ਕਰਨਾ।
ਲੈ ਲੈਣਾ। ਸਹੀ ਹੈ ਜੀ।
ਲੈ ਵੀ ਹਰਵੇਲ, ਇੱਕ ਨੰਬਰ ਬੋਲ ਦੇ ਵੀਰਾ।
ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ, double nine zero six three eight two zero two five.
ਠੀਕ ਹੈ ਜੀ। ਲਓ ਦੋਸਤੋ, ਇਹ ਸਨ ਵੀਰ ਹਰਵੇਲ ਸਿੰਘ, ਪਿੰਡ ਜੋੜ ਸਿੰਘ ਵਾਲੇ ਤੋਂ, ਪੱਟੀ ਤਹਿਸੀਲ ਆ, ਤਰਨਤਾਰਨ ਸਾਹਿਬ ਜ਼ਿਲ੍ਹਾ। ਆਓ ਆਪਣੀ ਨਰਕ ਪਰਖਾ ਤਸੱਲੀ ਕਰੋ। ਪਸ਼ੂ ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ ਇਸ ਕਿੱਲੇ ਤੇ ਆਉਂਦੇ ਰਹਿੰਦੇ ਆ। ਮਿਲਦੇ ਆ ਭਰਾਵੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।